ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਸ ਕਰਦਾ ਵੀ ਸਾਰੇ ਠੀਕ ਹੋਣੇ ਆ। ਮੈਂ ਵੀ ਠੀਕ ਠਾਕ ਵਧੀਆ। ਠੰਡ ਬਥੇਰੀ ਹੋ ਗਈ ਹੁਣ ਇੱਥੇ ਯੂਰਪ 'ਚ। ਤੇ ਗੱਲ ਮਤਲਬ ਮੇਨ ਇਹੀ ਆ ਕਿ ਜੋ ਮੈਂ ਥੰਬਨੇਲ ਦੇ ਉੱਤੇ ਲਿਖਿਆ ਵੀ ਨੌਂ ਮਹੀਨੇ ਵਾਲੇ ਪੇਪਰਾਂ ਦਾ ਆਉਣ ਆਉਣ ਦਾ ਮਤਲਬ ਫਾਇਦਾ ਹੈ ਕਿ ਨਹੀਂ ਇਟਲੀ 'ਚ, ਕਿਉਂਕਿ ਅੱਜ ਤਕਰੀਬਨ ਬਾਰਾਂ ਤਰੀਕ ਆ ਜਿੱਦਣ ਮੈਂ ਵੀਡੀਓ ਲੱਗਾ ਬਣਾਉਣ, ਤੇ ਅੱਜ ਸਵੇਰੇ ਨੌਂ ਵਜੇ ਪੇਪਰ ਭਰੇ ਗਏ ਸਾਰਿਆਂ ਦੇ। ਚਲੋ ਬੜਾ ਰੌਲਾ ਪਿਆ ਵੀ ਪੇਪਰ ਖੁੱਲ੍ਹੇ, ਪੇਪਰ ਖੁੱਲ੍ਹੇ, ਚਲੋ ਅੱਜ ਤੋਂ ਸਾਰਾ ਕੁਝ ਖਤਮ ਹੋ ਗਿਆ। ਜਿਨ੍ਹਾਂ ਦੇ ਭਰੇ ਗਏ ਆ ਉਹ ਹੁਣ ਵਿਚਾਰੇ ਉਡੀਕਣਗੇ, ਜਦੋਂ ਨਿਕਲਣਗੇ ਤੇ ਚਲੋ ਆਪਣੀ ਫਾਈਲ ਫੂਲ ਜਮ੍ਹਾਂ ਕਰਾਓਗੇ। ਬਾਅਦ 'ਚ ਮੈਂ ਵੀਡੀਓ ਇੱਕ ਪਾਊਂਗਾ ਕਿ ਕਿੱਦਾਂ ਕਿੱਦਾਂ ਆਪਣੇ ਜਦੋਂ ਪੇਪਰ ਨਿਕਲ ਜਾਂਦੇ ਆ ਬਾਅਦ 'ਚ ਕਿੱਦਾਂ ਕਿਹੜੀਆਂ ਕਾਗਜ਼ ਪੱਤਰ ਲੱਗਦੇ ਆ, ਉਹ ਮੈਂ ਸਾਰਾ ਕੁਝ ਦੱਸੂੰਗਾ ਡਿਟੇਲ 'ਚ। ਅਤੇ ਹੋ ਸਕਿਆ ਤਾਂ ਕਾਗਜ਼ਾਂ ਕੂਗਜ਼ਾਂ ਦੀਆਂ ਫੋਟੋਆਂ ਵੀ ਮੈਂ ਲਾਊਂਗਾ, ਕਿਉਂਕਿ ਮੇਰੇ ਕੋਲ ਸਾਰੀਆਂ ਪਏ ਆ ਸਾਰੇ, ਵੀ ਜੋ ਜੋ ਵੀ ਲੱਗੇ ਡਾਕੂਮੈਂਟ ਸਾਰੇ ਮੇਰੇ ਕੋਲ ਪਏ ਆ, ਫੋਟੋਆਂ ਫਾਟਵਾਂ ਤੋਂ ਮੈਂ ਲਾਊਂਗਾ ਉਹ ਵੀ। ਅਤੇ ਗੱਲ ਮਤਲਬ ਇਹੀ ਆ ਕਿ ਨੌਂ ਮਹੀਨੇ ਵਾਲੇ ਦੇ ਆਉਣ ਦਾ ਫਾਇਦਾ ਹੈਗਾ ਕਿ ਨਹੀਂ। ਵੇਖੋ ਯਾਰ, ਨੌਂ ਮਹੀਨੇ ਵਾਲੇ ਮੈਂ ਅੱਗੇ ਵੀ ਦੱਸਿਆ ਵੀ ਇਹ 'ਚ ਕੋਈ ਪੱਕੇ ਪੁੱਕੇ ਹੋਣ ਵਾਲਾ ਸਿਸਟਮ ਬਹੁਤ ਘੱਟ ਹੁੰਦਾ। ਜਿੰਨੇ ਬੰਦੇ ਆਉਂਦੇ ਆ ਉਹ 'ਚੋਂ ਸਿਰਫ ਚਾਰ ਜਾਂ ਪੰਜ ਬੰਦੇ ਪੱਕੇ ਹੁੰਦੇ ਆ। ਮਤਲਬ ਵੀ ਸੌ ਮਗਰ ਸੌ ਮਗਰ ਚਾਰ ਪੰਜ ਬੰਦ ਚਾਰ ਪੰਜ ਬੰਦੇ ਹੀ ਮਤਲਬ ਪੱਕੇ ਹੁੰਦੇ ਆ। ਵੀ ਹੁਣ ਲਾ ਲਓ ਜਿੱਦਾਂ ਚੁਰਾਸੀ ਹਜ਼ਾਰ ਬੰਦੇ ਨੇ ਆਉਣਾ ਨੌਂ ਮਹੀਨੇ ਵਾਲੇ ਪੇਪਰਾਂ ਦੇ ਵਿੱਚੋਂ ਚਾਰ ਹਜ਼ਾਰ ਬੰਦਾ ਪੱਕਾ ਹੋਣਾ, ਠੀਕ ਆ, ਚਾਰ ਹਜ਼ਾਰ ਬੰਦਾ ਪੱਕਾ ਹੋਣਾ ਅਤੇ ਨਾ ਮਾਤਰ ਹੀ ਆ, ਬਾਕੀ ਸਾਰੇ ਮਤਲਬ ਕੱਚੇ ਹੋਣੇ ਜਾਂ ਵਾਪਸ ਜਾਣਾ। ਵਾਪਸ ਤੁਹਾਨੂੰ ਪਤਾ ਤਕਰੀਬਨ ਕੌਣ ਜਾਂਦਾ, ਜਿਹਨੇ ਪੈਸੇ ਖਰਚੇ ਹੋਣ ਹੈ ਨਾ, ਅਤੇ ਵਾਪਸ ਕੋਈ ਨਹੀਂ ਗਾ ਜਾਂਦਾ। ਅਤੇ ਜੇ ਤਾਂ ਮਤਲਬ ਤੁਸੀਂ ਇੰਡੀਆ ਤੋਂ ਇਹ ਸੋਚ ਕੇ ਆਉਂਦੇ ਜੋ ਵੀ ਸ਼ਾਇਦ ਸਾਨੂੰ ਅਸੀਂ ਇਟਲੀ ਚੱਲ ਜਾਣਾ ਅਤੇ ਸਾਨੂੰ ਕੰਮ ਮਤਲਬ ਸਾਰੇ ਸੌਖੇ ਮਿਲਣੇ ਆ, ਵੀ ਜਿੱਦਾਂ ਸਟੋਰ 'ਤੇ ਜਾ ਕੇ ਲੱਗ ਜਾਂਗੇ ਜਾਂ ਕਾਰ ਵਾਸ਼ਿੰਗ 'ਤੇ ਲੱਗ ਜਾਂਗੇ, ਵੀ ਸੌਖੇ ਸੌਖੇ ਕੰਮ ਆ ਸਾਰੇ ਹੈ ਨਾ, ਵੀ ਬਾਹਰਲੇ ਮੁਲਕਾਂ 'ਚ ਇੰਡੀਆ ਅਸੀਂ ਬਹੁਤ ਜ਼ਿਆਦਾ ਖਪਣ ਡਏ ਹਾਂ ਪੈਲੀਆਂ 'ਚ, ਅਤੇ ਵੀ ਉੱਥੇ ਜਾ ਕੇ ਬਾਹਰ ਚੱਲ ਜਾਂਗੇ ਅਤੇ ਸੌਖੇ ਸੌਖੇ ਕੰਮ ਕਰਾਂਗੇ, ਸਟੋਰ 'ਚ ਸੌਦਾ ਦੇਈ ਗਏ, ਕਾਰਾਂ ਕੂਰਾਂ ਧੋ ਲਈਆਂ, ਵੀ ਇੱਦਾਂ ਦੇ ਕੰਮ ਆ, ਕਲੀਨਿੰਗ ਦੇ ਕੰਮ ਆ, ਜਾਂ ਇਹੋ ਜਿਹੇ ਆਪਾਂ ਕੰਮ ਸੋਚਦੇ ਹਾਂ ਵੀ ਸ਼ਾਇਦ ਬਾਹਰ ਇਹੋ ਜਿਹੇ ਕੰਮ ਆ। ਜਾਂ ਜਿੱਦਾਂ ਆਪਣੇ ਕਈ ਦੁਬਈ ਗਏ ਹੁੰਦੇ ਵੀਰ, ਉਹਨਾਂ ਜਿੱਦਾਂ ਗੱਲਾਂ ਗੁੱਲਾਂ ਫੈਲਾਈਆਂ ਹੁੰਦੀਆਂ ਵੀ ਯਾਰ ਬਾਹਰ ਤਾਂ ਕੰਮ ਹੀ ਬਹੁਤ ਸੌਖਾ, ਬਾਹਰ ਤਾਂ ਵੀਹ ਕਿੱਲੋ ਭਾਰ ਚੁੱਕਣਾ ਹੋਵੇ ਤਾਂ ਦਸ ਬੰਦੇ ਉਹ ਸੱਦ ਲੈਂਦੇ ਆ ਕੰਪਨੀ ਵਾਲੇ, ਵੀ ਉੱਥੇ ਤਾਂ ਮਾਸਾ ਜਿੰਨਾ ਭਾਰ ਨਹੀਂ ਚੁੱਕਣ ਦਿੰਦੇ ਹੈ ਨਾ। ਪਰ ਆ ਯੂਰਪ 'ਚ ਇਹ ਚੀਜ਼ਾਂ ਹੈ ਨਹੀਂ ਗੀਆਂ। ਯੂਰਪ 'ਚ ਤਾਂ ਭਰਾਵਾ ਇਹ ਫੁੱਲ ਕੰਮ ਲੈਂਦੇ ਆ। ਜਿਹੜੇ ਬੰਦੇ ਖੇਤੀ ਖੂਤੀ ਦਾ ਕੰਮ ਕਰਦੇ ਉਹਨਾਂ ਨੂੰ ਪੁੱਛ ਕੇ ਵੇਖੋ ਵੀ ਤਾਂ ਰਹਿੰਦੀ ਸਾਰਾ ਦਿਨ। ਹੁਣ ਤੁਹਾਨੂੰ ਪਤਾ ਵੀ ਕਿ ਕਿਹੜੀ ਚੀਜ਼ ਆਪਣੀ ਥਾਂ ਰਹਿਣੀ ਆ, ਵੀ ਸੂਰਜ ਵੱਲ ਨੂੰ ਰਹਿੰਦੀ ਚੌਵੀ ਘੰਟੇ ਉਹ ਰਾਮ ਪਿਆਰੀ। ਅਤੇ ਆਹ ਚੱਕਰ ਵਾ ਵੀ ਹਾਰਡ ਮਤਲਬ ਕੰਮ ਹੈ ਵਾ ਯੂਰਪ 'ਚ, ਪੈਸੇ ਵੀ ਬਣਦੇ ਆ, ਪਰ ਹਾਰਡ ਵਰਕ ਜ਼ਿਆਦਾ। ਜੇ ਉਹ ਕਹਾਂ ਵੀ ਹੈ ਨਾ ਵੀ ਸੌਖੇ ਕੰਮ ਆ, ਥੋੜ੍ਹਾ ਕੰਮ ਕਰਕੇ ਵੱਧ ਪੈਸੇ ਬਣ ਜਾਂਦੇ ਆ, ਨਹੀਂ ਉਹ ਗੱਲਾਂ ਝੂਠੀਆਂ। ਹਾਰਡ ਵਰਕ ਹੈਗਾ ਵਾ, ਹਾਰਡ ਵਰਕ ਕਰੋਗੇ ਪੈਸੇ ਬਣ ਜਾਣਗੇ, ਠੀਕ ਆ। ਅਤੇ ਬਾਕੀ ਪੱਕੇ ਪੁੱਕੇ ਹੋਣ ਵਾਲਾ ਕੰਮ ਤਕਰੀਬਨ ਬਹੁਤ ਜ਼ਿਆਦਾ ਘੱਟ ਆ। ਜੇ ਤੁਸੀਂ ਨੌ ਮਹੀਨੇ ਵਾਲੇ ਪੇਪਰਾਂ 'ਤੇ ਆਉਂਦੇ ਜੋ, ਪੁਰਤਗਾਲ ਪੇਪਰ ਲਾਉਣੇ ਪੈਣੇ ਆ। ਜੇ ਤੁਸੀਂ ਮਤਲਬ ਸ਼ੁਰੂ ਤੋਂ ਘਰੋਂ ਸੋਚ ਕੇ ਆਉਣਾ ਵੀ ਹਾਂ ਮੈਂ ਉੱਥੇ ਪੱਕੇ ਹੋਣ ਵਾਸਤੇ ਜਾਣਾ, ਮੈਂ ਟਾਈਮ ਨਾਲ ਪੱਕੇ ਹੋਣਾ ਵਾ, ਫਿਰ ਸਾਲ ਵਾਲੇ ਪੇਪਰ ਭਰ ਕੇ ਆਓ। ਹੁਣ ਜਦੋਂ ਵੇਖੋ ਕਦੋਂ ਖੁੱਲ੍ਹਦੇ ਆ, ਜਿਨ੍ਹਾਂ ਨੇ ਭਰਨੇ ਆ, ਜਿਨ੍ਹਾਂ ਮਤਲਬ ਭਰਤੇ ਉਹਨਾਂ ਲਈ ਤਾਂ ਨੌ ਮਹੀਨੇ ਵਾਲੇ ਵਧੀਆ ਵਾ। ਜੋ ਕੰਮ ਹੋ ਗਿਆ ਉਹ ਹੋ ਗਿਆ, ਵਧੀਆ, ਸਾਨੂੰ ਵਧੀਆ ਕਹਿਣਾ ਚਾਹੀਦਾ। ਇਹ ਥੋੜ੍ਹੀ ਆ ਵੀ ਹੁਣ ਜਿਹਨੇ ਨੌ ਮਹੀਨੇ ਵਾਲੇ ਭਰਤੇ ਅਤੇ ਮੈਂ ਉਹਨੂੰ ਕਹੀ ਜਾਵਾਂ ਤੂੰ ਤਾਂ ਸ਼ਦਾਈ ਰਹਿ ਗਿਆ, ਸਾਲ ਵਾਲੇ ਭਰਨੇ ਸੀ। ਵੀ ਜਿਹਨੇ ਨਵੇਂ ਗਾਂਹ ਭਰਨੇ ਆ, ਜਿਹਨੇ ਕਿਸੇ ਨੇ ਆਉਂਦਿਆਂ ਇੱਥੇ ਪੱਕੇ ਹੋਣ ਬਾਰੇ ਸੋਚਿਆ ਵਾ, ਵੀ ਜਿਹਨੇ ਪੈਸੇ ਕਮਾਉਣੇ ਆ ਉਹਦੇ ਲਈ ਤਾਂ ਫਿਰ ਸਹੀ ਆ। ਜਿਹਨੇ ਪੈਸਿਆਂ ਤੱਕ ਹੀ ਸੂਈ ਰੱਖੀ ਆ ਵੀ ਪੈਸੇ ਕਮਾਵਾਂਗੇ, ਪੱਕੇ ਪੁੱਕੇ ਹੋਣ ਦੀ ਵੇਖੀ ਜਾਊਗੀ ਮੁੜ ਕੇ। ਮੁੜ ਕੇ ਚਲੋ ਫਿਰ ਪੁਰਤਗਾਲ ਆ ਅਤੇ ਸਪੇਨ ਆ ਅਤੇ italy ਦੀ ਜਾਂ ਕਿਤੇ ਇਮੀਗ੍ਰੇਸ਼ਨ ਖੁੱਲ੍ਹੂਗੀ, ਉਦੋਂ ਗੱਲ ਬਣ ਜੂਗੀ ਪੱਕੇ ਹੋਣ ਦੀ। ਅਤੇ ਚੱਕਰ ਯਾਰ ਫਾਇਦਾ ਹੁਣ ਜੇ ਮੈਂ ਤੁਹਾਨੂੰ ਕਹਾਂ ਵੀ ਬਹੁਤ ਜ਼ਿਆਦਾ ਵਾ italy ਆਉਣ ਦਾ, ਬਹੁਤ ਜ਼ਿਆਦਾ ਵੀ ਨਹੀਂ ਗਾ ਹੈਗਾ, ਕਿਉਂਕਿ ਜਿਸ ਹਿਸਾਬ ਨਾਲ ਏਜੰਟ ਪੈਸੇ ਲੈਣ ਡਏ ਆ ਉਸ ਹਿਸਾਬ ਨਾਲ ਕੋਈ ਫਾਇਦਾ ਨਹੀਂ ਗਾ। ਮਤਲਬ ਏਜੰਟਾਂ ਨੂੰ ਪੈਸੇ ਚਾਹੀਦੇ ਆ ਥੋੜ੍ਹੇ ਲੈਣੇ, ਕਿਉਂਕਿ ਗਾੜੀ 'ਤੇ ਸਾਰਾ ਕੁਝ ਫਰੀ ਆ। ਏਜੰਟਾਂ ਵੀ ਹੁਣ ਉਹ ਗੱਲ ਵੀ ਹੱਥ ਚੁੱਕੀ ਆ, ਦਸ ਦਸ ਬਾਰਾਂ ਬਾਰਾਂ ਲੱਖ ਲਈ ਜਾਂਦੇ, ਇੰਨੇ ਪੈਸੇ ਲਾ ਕੇ ਇੱਥੇ ਕਿਹੜਾ ਰੁੱਖਾਂ ਲੱਗਣ ਡਿਆ ਵੀ ਆਉਂਦਿਆਂ ਬੰਦੇ ਨੇ ਕਮਾ ਲੈਣੇ ਆ। ਚਲੋ ਕਮਾਏ ਜਾਂਦੇ ਆ ਪਰ ਟਾਈਮ ਲੱਗ ਕੇ ਟਾਈਮ ਲੱਗ ਕੇ ਕਮਾਏ ਜਾਂਦੇ ਆ। ਰਾਤ ਦਾ ਟਾਈਮ ਹੁੰਦਾ ਅਤੇ ਤਾਂ ਕਰਕੇ ਦਿਨੇ ਟਾਈਮ ਟੂਮ ਨਹੀਂ ਗਾ ਹੁੰਦਾ ਵੀਡੀਓ ਬਣਾਉਣ ਦਾ, ਤਾਂ ਕਰਕੇ ਇਸ ਵੇਲੇ ਬਣਾਉਂਦਾ ਅਤੇ ਫਿਰ ਨੀਂਦ ਨੂੰਦ ਮਾੜੀ ਮੋਟੀ ਆਈ ਹੁੰਦੀ ਆ। ਅਤੇ ਗਾੜੀ ਕਿਹੜਾ ਵੀ ਰੁੱਖਾਂ ਲੱਗੇ ਇੱਥੇ। ਅਤੇ ਜੇ ਤਾਂ ਵੇਖੋ ਯਾਰ ਜਿੰਨੇ ਤਾਂ ਕਿਸੇ ਨੇ ਗਾਂਹ ਨਿਕਲਣਾ ਵਾ, ਕਈਆਂ ਦੀਆਂ ਹੁਣ ਅਮੈਰੀਕਾ ਅਮੂਰਕਾ ਜਾਣ ਦੀਆਂ ਪਲੈਨਿੰਗਾਂ ਵੀ ਹੁੰਦੀਆਂ ਵਾ, ਉਹਨਾਂ ਲਈ ਵੀ ਸਹੀ ਆ ਨੌ ਮਹੀਨੇ ਵਾਲੇ। ਜਿੰਨੇ ਕਿਸੇ ਨੇ ਹੈ ਨਾ ਸੋਚਿਆ ਵੀ ਮੈਂ ਇਕੱਲੇ ਪੈਸੇ ਬਣਾਉਣੇ ਆ, ਪੈਸੇ ਇਹੋ ਹੀ ਆ ਵੀ ਜੇ ਤੁਸੀਂ ਕੱਚੇ ਰਹਿ ਕੇ ਕੰਮ ਕਰਦੇ ਜੋ ਅਤੇ ਸਟਰਗਲ ਜ਼ਿਆਦਾ, ਕੰਮ ਜ਼ਿਆਦਾ ਕਰਨਾ ਪੈਂਦਾ ਵਾ, ਪਰ ਪੈਸੇ ਬਣਦੇ ਆ, ਠੀਕ ਆ। ਜ਼ਿਆਦਾ ਨਹੀਂ, ਆਪਾਂ ਕਿਸੇ ਡੇਅਰੀ ਡੂਰੀ ਫਾਰਮ 'ਤੇ ਵੀ ਚੱਲ ਲੱਗਦੇ ਆ, ਨਵਾਂ ਬੰਦਾ ਆਉਂਦਾ ਵਾ ਅਤੇ ਨੌ ਸੌ ਹਜ਼ਾਰ ਯੂਰੋ ਕਿਤੇ ਨਹੀਂ ਛੱਡਦਾ, ਠੀਕ ਆ। ਨੌ ਸੌ ਹਜ਼ਾਰ ਯੂਰੋ ਲਈ ਜਾਂਦਾ, ਨੌ ਸੌ ਹਜ਼ਾਰ ਵਿੱਚ ਰਿਹਾਇਸ਼ ਰੂਸ਼ ਮਾਲਕ ਦੀ ਹੁੰਦੀ ਆ ਅਤੇ ਬਾਕੀ ਮਾੜਾ ਮੋਟਾ ਆਪਣਾ ਰੋਟੀ ਆਪਣੇ ਮੂੰਹ 'ਤੇ ਡਿਪੈਂਡ ਆ ਯਾਰ, ਜਿੰਨਾ ਆਪਾਂ ਮੂੰਹ ਬੰਨ੍ਹ ਲਾਂਗੇ ਅਤੇ ਓਨੇ ਪੈਸੇ ਵੱਧ ਘਰੇ ਪਾ ਲਾਂਗੇ, ਠੀਕ ਆ। ਅਤੇ ਜੇ ਤਾਂ ਆਪਾਂ ਉਹ ਵੀ ਮੂੰਹ ਨਹੀਂ ਆਪਣਾ ਬੰਨ੍ਹਣਾ ਅਤੇ ਫਿਰ ਆਪਣਾ ਖਰਚਾ ਤਾਂ ਇੱਥੇ ਮਾੜਾ ਚੰਗਾ ਫਿਰ ਚੱਲਣਾ ਹੀ ਆ, ਪਿੰਡ ਪੁੰਡ ਤਾਂ ਫਿਰ ਹਿਸਾਬ ਨਾਲ ਹੀ ਪੈਣੇ ਆ, ਠੀਕ ਆ। ਅਤੇ ਬਾਕੀ ਜਿਨ੍ਹਾਂ ਨੇ ਅਮੈਰੀਕਾ ਜਾਣਾ ਉਹਨਾਂ ਲਈ ਵੀ ਸਹੀ ਆ, ਕਿਉਂਕਿ ਅਮੈਰੀਕਾ ਇੱਥੋਂ ਦੁਨੀਆ ਬਹੁਤ ਜਾਂਦੀ ਆ। ਇੱਕ ਵਾਰੀ ਐਂਟਰ ਹੋ ਜਾਣ ਚੱਲ ਯੂਰਪ, ਅਤੇ ਮੁੜ ਕੇ ਯੂਰਪ ਤੋਂ ਥੋੜ੍ਹਾ ਜਿਹਾ ਆਉਂਦੇ ਵੀ ਰਾਹ ਸੌਖਾ ਵਾ, ਹੈ ਨਾ। ਅਤੇ ਬਾਕੀ ਵੀਰ ਮੇਰੇ ਜਿਨ੍ਹਾਂ ਦੇ ਭਰਾਵਾ ਕਈ ਇੱਦਾਂ ਦੇ ਮੈਂ ਸੁਣੇ ਇੱਥੇ ਮੁੰਡੇ ਕਈ ਇੱਦਾਂ ਕਰਦੇ ਆ ਵੀ ਇੱਟਲੀ ਆਏ ਆ, ਠੀਕ ਆ, ਕਿੱਲਾ ਪੈਲੀ ਦਾ ਪਿੰਡ ਕੋਲ ਹੁੰਦਾ ਵਾ, ਇੱਟਲੀ ਆ ਜਾਂਦੇ ਆ। ਉਹ ਪਹਿਲਾਂ ਕਿੱਲਾ ਗਹਿਣਾ ਕਰ ਕਿੱਲੇ ਗਹਿਣਾ ਕਰਕੇ ਜਿਹੜਾ ਪਹਿਲਾਂ ਹੁੰਦਾ ਘਰੇ, ਘਰ ਦੇ ਵਿਚਾਰੇ ਕਿੱਲਾ ਗਹਿਣਾ ਗੁਹਣਾ ਕਰਕੇ ਮੁੰਡੇ ਨੂੰ ਇੱਟਲੀ ਘਲਾ ਦਿੰਦੇ, ਯੂਰਪ ਘਲਾ ਦਿੰਦੇ ਆ। ਇੱਥੇ ਆ ਕੇ ਮੁੰਡਾ ਜਦੋਂ ਸੁਣਦਾ ਵੀ ਇੱਥੋਂ ਤਾਂ ਬਹੁਤ ਸੌਖਾ ਜਾਣਾ ਅਮੈਰੀਕਾ, ਉਹ ਵੀ ਜਾ ਉਹ ਵੀ ਚਲ ਗਿਆ ਅਤੇ ਆਹ ਵੀ ਚਲ ਗਿਆ, ਫਿਰ ਉਹਦਾ ਵੀ ਜੀਅ ਕਰਦਾ ਵੀ ਮੈਂ ਵੀ ਅਗਾਂਹ ਨੂੰ ਤੁਰਾਂ, ਠੀਕ ਆ। ਫਿਰ ਉਹ ਫਿਰ ਘਰੇ ਪਿੰਡ ਫੋਨ ਮਾਰਦਾ, ਘਰਦਿਆਂ ਦੇ ਗਲ 'ਚ ਅੰਗੂਠਾ ਦਿੰਦਾ ਵੀ ਹੋਰ ਪੈਸੇ ਪਾਓ ਅਤੇ ਮੈਂ ਅਗਾਂਹ ਜਾਣਾ ਵਾ। ਘਰ ਦੇ ਜਿਹੜੇ ਕਿੱਲਾ ਹੁੰਦਾ ਉਹ ਵੀ ਵੇਚ ਦਿੰਦੇ ਆ, ਹਾਂ, ਉਹਨੂੰ ਗਾੜੀ ਪੈਸੇ ਪਾ ਦਿੰਦੇ ਆ। ਚਲੋ ਇਹ ਨਹੀਂ ਆ ਵੀ ਉੱਥੋਂ ਸਾਰੇ ਮੁੜਦੇ ਆ, ਪਹੁੰਚਦੇ ਬਹੁਤ ਮੁਲਕ ਪਹੁੰਚਦਾ ਵਾ ਇੱਥੋਂ ਯੂਰਪ ਤੋਂ ਯੂ ਐਸ ਏ ਨੂੰ ਬਹੁਤ ਮੁਲਕ ਪਹੁੰਚਦਾ ਵਾ, ਪਰ ਬਹੁਤ ਡਿਪੋਰਟ ਵੀ ਹੁੰਦੇ ਵਿੱਚ। ਜਦੋਂ ਮੰਨ ਲਓ ਏਜੰਟ ਨੇ ਤੁਹਾਨੂੰ ਬਾਰਡਰ ਟਪਾ ਤਾ ਵਾ, ਉਹਨੇ ਪੈਸੇ ਲੈ ਲੈਣੇ ਆ ਗਾੜੀ। ਜਦੋਂ ਉੱਥੇ ਡਿਪੋਰਟ ਹੋ ਗਏ, ਉਹ ਤਾਂ ਤੁਹਾਡੀ ਆਪਣਾ ਤੁਹਾਡਾ ਜ਼ਿੰਮਾ ਵਾ। ਉੱਥੋਂ ਜੇ ਤੁਹਾਨੂੰ ਡਿਪੋਰਟ ਕਰ ਦਿੰਦੇ, ਫਿਰ ਬੰਦਾ ਇੱਟਲੀ ਤੋਂ ਵੀ ਜਾਂਦਾ ਵਾ ਅਤੇ ਯੂ ਐਸ ਏ 'ਤੇ ਚੱਲ ਜਿਹੜਾ ਪਹੁੰਚਣਾ ਸੀ ਉਹ ਤਾਂ ਪਹੁੰਚ ਗਿਆ। ਯੂ ਐਸ ਏ ਤੋਂ ਵੀ ਜਾਂਦਾ ਅਤੇ ਇੱਟਲੀ ਤੋਂ ਵੀ ਜਾਂਦਾ ਅਤੇ ਜਿਹੜਾ ਕਰਜ਼ਾ ਚੁੱਕਿਆ ਹੁੰਦਾ ਉਹ ਵੀ। ਇਸ ਕਰਕੇ ਨਾ ਕਿਸੇ ਦੀ ਕਦੀ ਵੀ ਮਤਲਬ ਕਿਸੇ ਦੀਆਂ ਗੱਲਾਂ 'ਚ ਨਾ ਆਓ, ਠੀਕ ਆ। ਕਦੀ ਵੀ ਕਿਸੇ ਦੀਆਂ ਗੱਲਾਂ 'ਚ ਨਾ ਆਓ, ਕਿਉਂਕਿ ਪੰਪ ਦੇਣ ਵਾਲੇ ਬਹੁਤ ਆ, ਪੰਪ ਦੇਣ ਵਾਲੇ ਬਹੁਤ ਆ। ਤੂੰ ਐਂ ਕਰ ਲਾ, ਤੂੰ ਓਂ ਕਰ ਲਾ, ਤੂੰ ਇੱਦਾਂ ਕਰ ਲਾ। ਆਪਣੇ ਬੈਕਗਰਾਊਂਡ ਵੇਖੋ, ਆਪਣਾ ਘਰ ਵੇਖੋ ਵੀ ਤੁਸੀਂ ਮਤਲਬ ਯੂਰਪ ਕਿਹੜੇ ਹਿਸਾਬ ਨਾਲ ਪਹੁੰਚੇ ਜੋ। ਇੱਥੇ ਹੁਣ ਤੁਸੀਂ ਕਮਾਈ ਕਰਨੀ ਆ ਕਿ ਹੋਰ ਘਰਦਿਆਂ ਨੂੰ ਕਰਜ਼ੇ 'ਚ ਸੁੱਟਣਾ ਵਾ, ਠੀਕ ਆ। ਜਿਨ੍ਹਾਂ ਦਾ ਬੈਕਗਰਾਊਂਡ ਚੰਗੇ ਮਾਰ ਝੱਲਦਾ ਵਾ, ਸਹੀ ਆ, ਸੈੱਟ ਆ, ਉਹ ਇੱਥੋਂ ਗਾਂਹ ਜਾਣ, ਜੋ ਡੋਂਕੀ ਲਾਉਣੀ ਜੋ ਮਰਜ਼ੀ ਕਰਨ, ਹੈ ਨਾ। ਉਹ ਉਹਨਾਂ ਨੂੰ ਹੁਣ ਜਿਨ੍ਹਾਂ ਦਾ ਵੀ ਬੈਕਗਰਾਊਂਡ ਜਿੰਨਾ ਮਗਰ ਭਾਰ ਝੱਲਦੇ ਆ ਵੀ ਜੇ ਉਹ ਇੱਥੋਂ ਮਤਲਬ ਗਾਂਹ ਡਿਪੋਰਟ ਵੀ ਹੋ ਜਾਂਦੇ ਤਾਂ ਕੋਈ ਐਡਾ ਮਸਲਾ ਨਹੀਂ ਉਹਨਾਂ ਲਈ, ਉਹ ਆਪਣਾ ਰਿਸਕ ਲੈਣ, ਹੈ ਨਾ। ਅਤੇ ਜਿਹੜੇ ਵਿਚਾਰੇ ਪਹਿਲਾਂ ਕਰਜ਼ਾ ਕੁਰਜ਼ਾ ਚੁੱਕ ਕੇ ਆਏ, ਉਹ ਆਪਣੇ ਇੱਥੇ ਰਹਿ ਕੇ ਵਧੀਆ ਕਮਾਈ ਕਰਨ, ਕਿਉਂਕਿ ਹੁਣ ਕੰਮ ਤਾਂ ਯਾਰ ਕਰਨਾ ਹੀ ਪੈਣਾ। ਜੇ ਹੁਣ ਇੱਥੇ ਮੈਂ ਕਹੀ ਜਾਵਾਂ ਵੀ ਨਹੀਂ ਨਹੀਂ ਬੜੇ ਸੌਖੇ ਕੰਮ ਆ, ਹੌਲੇ ਕੰਮ ਆ, ਇੱਦਾਂ ਵਾ ਉੱਦਾਂ ਵਾ, ਅਤੇ ਵੀ ਕੰਮ ਵੀ ਨਾ ਕਰਨਾ ਪਵੇ, ਤੁਹਾਨੂੰ ਪੈਸੇ ਵੀ ਮਿਲੀ ਜਾਣ, ਉਹ ਤਾਂ ਗੱਲਾਂ ਹੈ ਨਹੀਂ ਗੀਆਂ। ਵੀ ਇੱਥੇ ਤਾਂ ਆਪਣਾ ਮਿਹਨਤ ਕਰੋਗੇ, ਹਾਰਡ ਵਰਕ ਕਰੋਗੇ ਤਾਂ ਪੈਸੇ ਬਣਨੇ ਆ, ਠੀਕ ਆ। ਅਤੇ ਆਹ ਗੱਲਾਂ ਵਾ ਨੌ ਮਹੀਨੇ ਵਾਲੇ ਪੇਪਰਾਂ 'ਤੇ ਆਉਣ ਦਾ। ਮੈਂ ਕਿੱਦਾਂ ਕਹਿੰਦਾ ਹੈ ਨਾ ਵੀ ਨਹੀਂ ਫਾਇਦਾ, ਕਿਉਂਕਿ ਮੈਂ ਆਪ ਉਹਨਾਂ 'ਤੇ ਆਇਆ, ਚੱਲ ਵਧੀਆ ਸੋਹਣੀ ਕਮਾਈ ਡਏ ਆ ਕਰਨ। ਅਤੇ ਬਾਕੀ ਇਹੋ ਹਾਰਡ ਵਰਕ ਹੈਗਾ ਜੇ, ਜੇ ਤਾਂ ਹਾਰਡ ਵਰਕ ਕਰ ਸਕਦੇ ਉਹਦੇ ਲਈ ਨੌ ਮਹੀਨੇ ਵਾਲੇ ਪੇਪਰ ਵਧੀਆ, ਠੀਕ ਆ, ਕਿਉਂਕਿ ਥੋੜ੍ਹਾ ਰੇਟ ਘੱਟ ਹੁੰਦਾ। ਸਾਲ ਵਾਲੇ ਪੇਪਰ ਦਾ ਰੇਟ ਬੜਾ ਜ਼ਿਆਦਾ ਹੁੰਦਾ, ਪਰ ਉਹ 'ਚ ਬੰਦਾ ਇੱਥੇ ਆ ਕੇ ਪੱਕਾ ਹੋ ਜਾਂਦਾ, ਇੰਡੀਆ ਨੂੰ ਜਾਣ ਵਾਲਾ ਬੰਦਾ, ਠੀਕ ਆ। ਅਤੇ ਬਾਕੀ ਜਿਹੜਾ ਮਾਤੜ ਆ ਉਹਨੂੰ ਇਹ ਹੁੰਦਾ ਵਾ ਵੀ ਚੱਲ ਇੱਕ ਵਾਰੀ ਮੈਂ ਟਿਕਾਣੇ ਲੱਗ ਜਾਂ ਅਤੇ ਆਪਣੀ ਕਮਾਈ ਕਮੂਈ ਕਰਾਂ। ਉਹਨੂੰ ਤਾਂ ਇੰਡੀਆ ਜਾਣ ਨੂੰ ਜਾਣ ਦੀ ਵੈਸੇ ਵੀ ਨਹੀਂ ਕਾਹਲੀ ਹੁੰਦੀ।
ਵੀ ਉਹਦੇ ਲਈ ਠੀਕ ਆ ਵੀ ਆਪਣਾ ਚਲੋ ਇੱਥੇ ਕੰਮ ਕੁੰਮ ਕਰੀ ਜਾਵੇ, ਐਡੀ ਕੋਈ ਫੜ ਫੁੜ ਨਹੀਂ ਗੀ ਹੈਗੀ ਵੀ ਜਿੱਦਾਂ ਕਹੀਏ ਵੀ ਬਹੁਤ ਜ਼ਿਆਦਾ ਦੋ ਨੰਬਰ 'ਚ ਬੰਦੇ ਰਹਿੰਦੇ ਅਤੇ ਬਹੁਤ ਜ਼ਿਆਦਾ ਫੜ ਆ ਵੀ ਰੋਜ਼ ਹੀ ਇੱਥੋਂ ਡਿਪੋਰਟ ਡਏ ਹੋਣ, ਠੀਕ ਆ। ਇਸ ਕਰਕੇ ਆਪਣਾ ਜੇ ਯੂਰਪ 'ਚ ਜੇ ਕੋਈ ਕਰਜ਼ਾ ਕੁਰਜ਼ਾ ਚੁੱਕ ਕੇ ਆਉਂਦਾ, ਆਪਣਾ ਮਨ ਮਾਰ ਕੇ ਇੱਥੇ ਕਮਾਈ ਕਰੋ, ਕੰਮ ਜਿਹੜਾ ਵੀ ਮਿਲਦਾ ਭਾਵੇਂ ਮਾੜਾ ਮਿਲੇ ਭਾਵੇਂ ਚੰਗਾ ਮਿਲੇ, ਚੁੱਪ ਕਰਕੇ ਕਰੋ, ਠੀਕ ਆ। ਜਦੋਂ ਕਿਤੇ ਚੰਗਾ ਕੰਮ ਉਹ ਤੋਂ ਵਧੀਆ ਮਿਲੇ, ਆਪਣਾ ਉਹ ਕੰਮ ਛੱਡ ਕੇ ਦੂਜਾ ਕਰ ਲਓ, ਹੈ ਨਾ। ਇਹ ਥੋੜ੍ਹੀ ਆ ਵੀ ਉਡੀਕਦੇ ਰਹੋ ਵੀ ਸਾਨੂੰ ਕਦੋਂ ਭੈਣ ਚੋਦ ਦੋ ਢਾਈ ਲੱਖ ਰੁਪਈਆ ਜਿਹ 'ਚ ਬਣੇ ਉਹ ਕੰਮ ਮਿਲੇ ਅਤੇ ਉਦੋਂ ਹੀ ਅਸੀਂ ਜਾਈਏ ਘਰੋਂ ਰਜਾਈ 'ਚ ਉੱਠ ਕੇ, ਫੇਰ ਤਾਂ ਕਮਾਈਆਂ ਹੋ ਗਈਆਂ, ਫੇਰ ਤਾਂ ਕਰਜ਼ਾ ਲੱਥ ਗਿਆ ਜਿਹੜਾ ਚੁੱਕਿਆ ਸੀ, ਠੀਕ ਆ। ਅਤੇ ਇਸ ਕਰਕੇ ਲੋਕਾਂ ਦੇ ਪੰਪ 'ਚ ਵੀ ਆਉਣ ਦਾ ਕੋਈ ਫਾਇਦਾ ਨਹੀਂ ਆ ਵੀ ਤੂੰ ਹੁਣ ਯੂਰਪ ਆ ਗਿਆ ਅਤੇ ਐਂ ਕਰਦੇ ਅਤੇ ਇਉਂ ਕਰਦੇ ਅਤੇ ਇੱਦਾਂ ਕਰਦੇ ਉੱਦਾਂ ਕਰਦੇ। ਜਦੋਂ ਉੱਥੋਂ ਤੁਸੀਂ ਵਾਪਸ ਮੁੜੇ ਨਾ, ਪੰਪ 'ਚ ਲੋਕਾਂ ਦੇ ਆ ਕੇ ਮੁੜ ਕੇ ਉੱਥੋਂ ਵਾਪਸ ਮੁੜੇ, ਅਤੇ ਉਦੋਂ ਕਿਸੇ ਨੇ ਨਹੀਂ, ਉਦੋਂ ਸਾਰਿਆਂ ਕਹਿਣਾ ਯਾਰ ਤੈਨੂੰ ਕੀ ਲੋੜ ਸੀ, ਤੂੰ ਇੱਕ ਜਗ੍ਹਾ 'ਤੇ ਹੈਗਾ ਟਿਕਾਣੇ 'ਤੇ ਲੱਗਾ ਹਾਂ, ਕਿਉਂ ਗਾਂਹ ਗਿਆ, ਤੂੰ ਤਾਂ ਸ਼ਦਾਈ ਰਿਹਾ, ਤੂੰ ਕਿਉਂ ਤੁਰਿਆ ਗਾਂਹ ਨੂੰ, ਹੈ ਨਾ। ਆਹ ਗੱਲਾਂ ਹੋ ਜਾਂਦੀਆਂ, ਦੁਨੀਆ ਸਾਰੇ ਪਾਸੇ ਆ। ਜੇ ਹੁਣ ਮੈਂ ਵੀਡੀਓ, ਮੈਂ ਦੋ ਕੁ ਵੀਡੀਓ 'ਚ ਪਿੱਛੇ ਕਿਹਾ ਸੀ ਵੀ ਜਿਹਦਾ ਸਰਦਾ ਬਣਦਾ ਵਧੀਆ ਹੈ ਨਾ, ਪੈਸੇ ਚਾਰ ਹੈ ਵਾ ਜਿਹਦੇ ਕੋਲ ਇੰਡੀਆ ਸੂਤਰ ਵਾ, ਐਵੇਂ ਰੀਸੋ ਰੀਸ ਨਾ ਬਾਹਰ ਤੁਰੇ ਆਓ, ਵੀ ਬਾਹਰ ਵੀ ਹਾਰਡ ਵਰਕ ਕਰਨਾ ਪੈਂਦਾ ਵਾ, ਫੇਰ ਹੀ ਪੈਸੇ ਚਾਰ ਬਣਦੇ ਆ। ਵੀ ਏਡੀ ਇਹ ਨਹੀਂ ਵੀ ਕੋਈ ਰੁੱਖ ਨਹੀਂ ਗੇ ਲੱਗੇ ਅਤੇ ਵੀ ਬਾਹਰ ਹੈ ਨਾ ਆਪਣਾ ਜੇ ਤੁਹਾਡਾ ਇੰਡੀਆ ਵਧੀਆ ਸੂਤਰ ਆ ਤਾਂ ਨਾ ਉਹ ਕਿਸੇ ਦੀਆਂ ਗੱਲਾਂ 'ਚ ਨਾ ਪਾਓ। ਅਤੇ ਉਹ ਨਾ ਮੈਨੂੰ ਇੱਕ ਦੋ ਥੱਲੇ ਕਮੈਂਟ ਆਏ ਵੀ ਇਹ ਤੂੰ ਕਿਉਂ ਰੋਕਦਾ ਕਿਸੇ ਨੂੰ ਬਾਹਰ ਜਾਣ ਤੋਂ, ਕੀ ਪਤਾ ਤੇਰੇ ਨਾਲੋਂ ਵਧੀਆ ਕਿਸਮਤ ਹੋਵੇ ਕਿਸੇ ਦੀ, ਕੋਈ ਜ਼ਿਆਦਾ ਪੈਸੇ ਕਮਾ ਲਏ, ਕੋਈ ਇੱਦਾਂ ਕਰ ਲਏ, ਕੋਈ ਉੱਦਾਂ ਕਰ ਲਏ, ਹੈ ਨਾ। ਅਤੇ ਜੇ ਮੈਂ ਆਉਂਦਾ ਵਾਂ ਵੀਡੀਓ 'ਚ ਵੀ ਬਾਹਰ ਆ ਜਾਓ ਸਾਰੇ ਜਾਣੇ, ਵੀ ਬਾਹਰ ਬੜੇ ਰੁਪਈਏ ਬਣਦੇ ਜੇ ਬਾਹਰ ਆ ਜਾਓ, ਫਿਰ ਲੋਕਾਂ ਕਹਿਣਾ ਵਾ ਵੀ ਕਿਉਂ ਤੂੰ ਇਹ ਕਿਸੇ ਨੂੰ ਪੰਜਾਬ ਕਿਉਂ ਨਹੀਂ ਕੰਮ ਕਰਨ ਦਿੰਦਾ, ਵੀ ਤੂੰ ਪੰਜਾਬ ਤੋਂ ਮਤਲਬ ਗੁਲਾਮੀ ਕਰਨ ਨੂੰ ਕਹਿਣ ਡਿਆ ਲੋਕਾਂ ਨੂੰ ਵੀ ਬਾਹਰ ਆ ਕੇ ਗੁਲਾਮੀ ਕਰੋ, ਇੱਥੇ ਤੋਂ ਸਰਦਾਰੀ ਛੱਡਣ ਨੂੰ ਕਹਿਣ ਡਿਆ। ਵੀ ਜੇ ਮੈਂ ਕਹਿ ਦਿੰਦਾ ਬਾਹਰ ਆ ਜਾਓ ਤਾਂ ਵੀ ਦੋ ਚਾਰ ਥੱਲੇ ਕਮੈਂਟ ਕਰ ਦਿੰਦੇ ਆ ਵੀ ਤੂੰ ਮਾੜੀ ਗੱਲ ਕਹਿਣ ਡਿਆ। ਜੇ ਮੈਂ ਕਹਿ ਦਿੰਦਾ ਵੀ ਇੱਥੇ ਰਹੋ, ਪੰਜਾਬ ਰਹਿ ਕੇ ਆਪਣਾ ਕੋਈ ਕੰਮ ਕਾਰ ਕਰੋ, ਫਿਰ ਕਹਿ ਦਿੰਦੇ ਆ ਵੀ ਤੂੰ ਕਿਉਂ ਨਹੀਂ ਪੰਜਾਬ ਆਉਂਦਾ, ਤੂੰ ਕਿਉਂ ਇੱਥੇ ਆਇਆ, ਤੂੰ ਆਪ ਪੈਸੇ ਬਣਾਉਣ ਡਿਆ, ਦੂਜਿਆਂ ਨੂੰ ਆਹੁੰਦਾ ਨਾ ਆਓ, ਦੂਜਿਆਂ ਨੂੰ ਤੂੰ ਡਰਾਈ ਜਾਂਦਾ, ਠੀਕ ਆ। ਅਤੇ ਇਸ ਕਰਕੇ ਯਾਰ ਆਪਣੀ ਮਨ ਮਰਜ਼ੀ ਦੀ ਕਰੋ ਅਤੇ ਆਪਣਾ ਸਾਰਾ ਕੁਛ ਸੋਚ ਸਮਝ ਕੇ ਆਪਣੇ ਘਰਦਿਆਂ ਦਾ ਮਗਰ ਸੋਚ ਕੇ ਫਿਰ ਕੋਈ ਸਟੈਪ ਚੁੱਕੋ। ਵੀ ਇਹ ਨਹੀਂ ਵੀ ਕਿਸੇ ਦੀਆਂ ਗੱਲਾਂ 'ਚ ਆ ਕੇ ਅਤੇ ਗਲ 'ਚ ਘਰਦਿਆਂ ਦੇ ਦਿੱਤਾ ਅੰਗੂਠਾ ਵੀ ਮੈਨੂੰ ਦਿਓ ਪੈਸੇ ਅਤੇ ਮੈਂ ਐਂ ਕਰ ਦੂੰ ਅਤੇ ਮੈਂ ਉਹ ਕਰ ਦੂੰ। ਉਹ ਗੱਲਾਂ ਨਹੀਂ ਆ ਬਾਹਰ ਆ ਕੇ ਗ ਗਾੜੀ ਹੁੰਦੀਆਂ ਵੀ ਮੈਂ ਐਂ ਕਰ ਦੇਣਾ ਅਤੇ ਮੈਂ ਉਹ ਕਰ ਦੇਣਾ। ਬਾਕੀ ਕੰਮ ਕਰਕੇ ਹੀ ਹੁੰਦਾ ਕੁਛ ਨਾ ਕੁਛ। ਅਤੇ ਆਪਣਾ ਸੋਚ ਵਿਚਾਰ ਕੇ ਕਰੋ, ਆਪਣਾ ਭੇਤ ਨਾ ਦਿਓ ਕਿਸੇ ਨੂੰ, ਹੈ ਨਾ। ਵੀ ਜੇ ਬਾਹਰ ਵੀ ਤੁਸੀਂ ਆ ਜਾਂਦੇ, ਆਪਣੀ ਗੱਲ ਨਾ ਦੱਸੋ ਕਿਸੇ ਨੂੰ, ਆਪਣਾ ਬਹੁਤਾ ਭੇਦ ਨਾ ਦਿਓ, ਕਿਉਂਕਿ ਇੱਥੇ ਲੋਕ ਭੇਦ ਲੈ ਕੇ ਅਤੇ ਫਿਰ ਕੰਮ ਖਰਾਬ ਕਰ ਦਿੰਦੇ ਆ। ਮੇਰੇ ਨਾਲ ਤਾਂ ਹੋਈਆਂ ਬੀਤੀਆਂ ਇੱਥੇ।
ਅਤੇ ਮੈਨੂੰ ਤਾਂ ਪਤਾ। ਚੱਲ ਹੁਣ ਉਹ ਗੱਲਾਂ ਆਪਾਂ ਨਹੀਂ ਦੱਸ ਸਕਦੇ ਵਿੱਚ ਵੀ ਜੋ ਹੋਈਆਂ ਬੀਤੀਆਂ ਹੁੰਦੀਆਂ ਵਾ, ਅਤੇ ਤਾਂ ਕਰਕੇ ਮੈਂ ਆਨਾ ਵੀ ਜੇ ਗੱਲ ਤੁਹਾਡੀ ਕੋਈ ਰਾਜ ਵਾਲੀ ਆ, ਉਹਨੂੰ ਆਪਣੇ ਕੋਲ ਹੀ ਰੱਖੋ। ਜੇ ਤੁਸੀਂ ਲਾਗੇ ਕਿਸੇ ਨੂੰ ਵੀ, ਇੱਕ ਬੰਦੇ ਨੂੰ ਵੀ ਦੱਸ ਦਿੰਦੇ ਨਾ ਆਪਣੀ ਕੋਈ ਤੁਹਾਡੀ ਕੋਈ ਗੱਲ ਦੀ ਰਾਜ ਦੀ ਗੱਲ ਆ, ਤੋ ਤੁਸੀਂ ਮਤਲਬ ਦਿਮਾਗ 'ਚ ਉਹ ਗੱਲ ਆਪਣੀ ਬੰਨ੍ਹ ਲਿਓ ਵੀ ਮਤਲਬ ਜਿਹੜੀ ਤੁਸੀਂ ਇੱਕ ਗੱਲ ਆਪਣੀ ਕੋਈ ਸੀਕਰਟ ਕਿਸੇ ਨੂੰ ਦੱਸਤਾ ਵਾ, ਉਹ ਬਾਅਦ 'ਚ ਉਹ ਗੱਲ ਰਾਜ ਨਹੀਂ ਰਹਿੰਦੀ। ਭਾਵੇਂ ਤੁਸੀਂ ਇੱਕ ਬੰਦੇ ਨੂੰ ਦੱਸ ਦਿਓ, ਉਹ ਰਾਜ ਤੁਹਾਡਾ ਖੁੱਲ੍ਹ ਗਿਆ। ਠੀਕ ਆ। ਆਪਣਾ ਭੇਦ ਨਾ ਕਿਸੇ ਨੂੰ ਦਿਓ, ਆਪਣਾ ਇੱਥੇ ਕੰਮਕਾਰ ਕਰੋ। ਜਿਹੜਾ ਵੀ ਕੋਈ ਜਿਨ੍ਹਾਂ ਦੇ ਹੁਣ ਪੇਪਰ ਪੂਪਰ ਨਿਕਲਣੇ ਆ, ਆਓ, ਨੌ ਮਹੀਨੇ ਵਾਲਿਆਂ ਦੇ ਫਾਇਦਾ ਹੀ ਆ ਯਾਰ, ਕਮਾਈ ਕਰੋ, ਕੋਈ ਗੱਲ ਨਹੀਂ ਗੀ ਏਡੀ। ਅਤੇ ਪੇਪਰ ਪੂਪਰ ਚਲੋ ਔਖੇ ਬਣਦੇ ਆ ਵੀ ਨਹੀਂ ਬਣਦੇ, ਟਾਵੇਂ ਕਿਸੇ ਟਾਵੇਂ ਟਾਵੇਂ ਦੇ ਬਣਦੇ ਆ ਨੌ ਮਹੀਨੇ ਵਾਲੇ ਪੇਪਰਾਂ ਦੇ ਆ ਕੇ, ਅਤੇ ਨਾ ਬਣਨਗੇ ਫਿਰ ਪੁਰਤਗਾਲ ਟਰਾਈ ਮਾਰ ਲਿਓ, ਠੀਕ ਆ। ਅਤੇ ਇਹੋ ਹਿਸਾਬ ਆ, ਕੋਈ ਏਡੀ ਗੱਲ ਨਹੀਂ ਗੀ, ਕੰਟਰੀ ਮਾੜੀ ਨਹੀਂ ਆ ਵੀ ਪੈਸੇ ਨਹੀਂ ਬਣਦੇ, ਪੈਸੇ ਬਣਦੇ ਆ, ਬਸ ਹਾਰਡ ਵਰਕ ਆ। ਹਾਰਡ ਵਰਕ ਨੂੰ ਚੇਤੇ ਰੱਖੋਗੇ ਤਾਂ ਪੈਸੇ ਬਣ ਜਾਣਗੇ। ਜੇ ਮਤਲਬ ਤੁਸੀਂ ਕਹਿਣਾ ਵੀ ਨਹੀਂ ਨਹੀਂ ਮੈਨੂੰ ਤਾਂ ਕੰਮ ਹੀ ਬਹੁਤ ਜ਼ਿਆਦਾ ਪੈਣ ਡਿਆ ਇੱਥੇ ਆ ਕੇ, ਮੈਂ ਤਾਂ ਮਰ ਹੀ ਗਿਆ, ਅਤੇ ਫੇਰ ਤਾਂ ਰੋਈ ਜਾਣਾ। ਫੇਰ ਤੁਸੀਂ ਇੱਥੇ ਆ ਕੇ ਇਹੋ ਸੋਚਣਾ ਵੀ ਮੈਂ ਕਿਹੜੀ ਮਾੜੀ ਕਿਸਮਤ ਨੂੰ ਆ ਗਿਆ ਵਾਂ ਬਾਹਰਲੇ ਮੁਲਕ, ਮੈਂ ਤਾਂ ਪਿੰਡ ਨਜ਼ਾਰੇ ਲੈਂਦਾ ਹਾਂ। ਜੇ ਤਾਂ ਪੈਸੇ ਕਮਾਉਣੇ ਆ ਫੇਰ ਔਖੇ ਸੌਖੇ ਹੋਣਾ ਹੀ ਪੈਣਾ ਇੱਥੇ ਆ ਕੇ, ਠੀਕ ਆ। ਅਤੇ ਚਲੋ ਜੀ, ਠੀਕ ਆ ਫਿਰ, ਜਿੰਨੀ ਗੱਲਬਾਤ ਮੈਨੂੰ ਪਤਾ ਸੀ ਉਨੀ ਆਪਾਂ ਦੱਸ ਦਈਦੀ, ਆਪਣਾ ਐਕਸਪੀਰੀਅੰਸ ਵੀ ਕਿੱਦਾਂ ਵਾ। ਅਤੇ ਬਾਕੀ ਚਲੋ ਅਗਲੀ ਵੀਡੀਓ ਮੈਂ ਬਣਾਊਂਗਾ ਵੀ ਕਿਹੜੇ ਕਿਹੜੇ ਕਾਗਜ਼ ਪੱਤਰ ਚਾਹੀਦੇ ਆ ਸਾਰੇ, ਜਦੋਂ ਆਪਾਂ ਨੇ ਪੇਪਰ ਨਿਕਲ ਜਾਂਦੇ ਆ, ਕੀ ਕੀ ਚਾਹੀਦਾ, ਉਹਦੇ ਬਾਰੇ ਮੈਂ ਸਾਰੀ ਗੱਲਬਾਤ ਦੱਸੂੰਗਾ। ਅਤੇ ਚਲੋ ਠੀਕ ਆ ਫਿਰ ਜੀ, ਮੈਨੂੰ ਵੀ ਨੀਂਦ ਡਈ ਆਉਣ, ਮੈਂ ਵੀ ਸੋਵਾਂ ਲੋਏ ਲੋਏ, ਸਵੇਰੇ ਕੰਮ 'ਤੇ ਵੀ ਜਾਣਾ। ਚੰਗਾ।